ਹਾਂਜੀ ਦੋਸਤੋ, ਪਹੁੰਚੇ ਅੱਜ ਪਿੰਡ ਮੱਲ ਕੇ। ਬਹੁਤ ਵਧੀਆ ਗੁੜ ਕੱਢਦੇ ਜੀ। ਮੱਲ ਕੇ ਪੰਜ ਗਾਈ ਰੋਡ ਤੇ ਆ, ਬਾਘਾ ਪੁਰਾਣਾ ਕੋਟ ਤੋਂ ਬਾਘਾ ਪੁਰਾਣਾ ਰੋਡ ਜਾਂਦੇ, ਉੱਥੇ ਆ ਜੀ। ਗੁੜ ਬਹੁਤ ਵਧੀਆ ਆਰਗੈਨਿਕ ਗੁੜ ਇਹਨਾਂ ਦਾ। ਰੇਟ ਸੌ ਰੁਪਈਆ ਜੀ। ਸ਼ੱਕਰ ਵੀ ਦੇਸੀ ਆ, ਸੌ ਰੁਪਈਆ। ਬਹੁਤ ਵਧੀਆ ਆਰਗੈਨਿਕ ਨੈਚੁਰਲ ਕਲਰ ਗੁੜ ਦਾ ਜੀ। ਬਹੁਤ ਸਫਾਈ ਰੱਖਦੇ ਆ ਜੀ ਪੂਰੀ ਸ਼ੈੱਡ 'ਚ, ਇੱਕ ਵੀ ਮੱਖੀ ਨਹੀਂ ਗੀ ਇੱਥੇ। ਪੂਰਾ ਹਾਈਜੀਨ ਕੰਮ ਆ ਜੀ। ਗੁੜ ਲੈਣ ਲਈ ਇਹਨਾਂ ਕੋਲ ਮਿਲੋ, ਬਹੁਤ ਵਧੀਆ ਗੁੜ ਆ, ਸੌ ਰੁਪਏ ਕਿੱਲੋ। ਜੇ ਵੱਧ ਲੈਣਾ ਤਾਂ ਮਾਨਤਾਨ ਕਰ ਦਿੰਦੇ ਆ ਜੀ। ਬਾਕੀ ਚੈਨਲ ਨੂੰ ਸਬਸਕ੍ਰਾਈਬ, ਲਾਈਕ ਜ਼ਰੂਰ ਕਰਿਆ ਕਰੋ, ਵੀਡੀਓ ਸ਼ੇਅਰ ਕਰਿਆ ਕਰੋ। ਧੰਨਵਾਦ।